ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮੋਹਨਪੁਰਾ ਪਿੰਡ ਦੋਸਤੋ ਬਿਲਕੁਲ ਬ੍ਰਹਮਪੁਰਾ ਪਿੰਡ ਦੇ ਲਾਗੇ ਆ, ਵੜਿੰਗ ਪਿੰਡ, ਸੁਹਾਵਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਵੀਰ ਜੱਜ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ, ਦੋਨੋਂ ਪਸ਼ੂ ਬਿਲਕੁਲ ਸੱਜਰ ਤਾਜੇ ਸੂਏ ਸਵਾਏ ਆ। ਤੇ ਪ੍ਰੋਪਰ ਡਿਟੇਲ ਜਿਹੜੀ ਆ ਦੋਸਤੋ, ਕਿੰਨਾ ਮਿਲਕ ਹੈ, ਕਿੰਨਵੇਂ ਸੂਬੇ ਆ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਗੱਲਬਾਤ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਸਾਰੇ ਵੀਰ ਤੁਸੀਂ ਫੁੱਲ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਤੁਸੀਂ ਨੋਟ ਕਰੋ ਦੋਸਤੋ, ਅੱਜ 24 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਕੱਲ 25 ਅਗਸਤ ਮਾਰਨਿੰਗ ਸਵੇਰ ਵੀਡੀਓ ਅਪਲੋਡ ਕਰ ਦਿਆਂਗੇ। ਤੇ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਸੋ ਕਿਸੇ ਵੀਰ ਨੇ ਪਸ਼ੂ ਵੇਚਣਾ ਚਾਹੇ ਖਰੀਦਣਾ, ਤੁਸੀਂ ਸੰਪਰਕ ਵੀਰ ਜੱਜ ਦੇ ਨਾਲ ਕਰ ਲਿਓ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਤੇ ਥੱਲੇ ਚੱਲਦੇ ਰਹਿਣਗੇ। ਸੋ ਸੰਧੂ ਡੇਅਰੀ ਫਾਰਮ ਤੇ ਅੱਜ ਪਹੁੰਚੇ ਦੋਸਤੋ।
ਨਹੀਂ ਇੱਧਰ।
ਬਾਕੀ ਆਓ ਚੱਲਦੇ ਹਾਂ ਵਧੇਰੇ ਡਿਟੇਲ ਵਧੇਰੇ ਗੱਲਬਾਤ ਦੇ ਲਈ। ਸਭ ਤੋਂ ਪਹਿਲਾਂ ਜੱਜ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ?
ਹੋਰ ਠੀਕ ਠਾਕ ਜੱਜ?
ਹਾਂਜੀ ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਆ। ਅੱਛਾ ਵੀਰੇ ਜੱਜ, ਅੱਜ ਦੋ ਮੱਝਾਂ ਆਪਣੇ ਕੋਲੇ ਵਿਕਾਊ ਆ ਭਰਾ।
ਹਾਂਜੀ ਹਾਂਜੀ ਸੰਧੂ ਸਾਹਿਬ, 2 ਮੱਝਾਂ ਆਪਣੇ ਤੋਂ ਸੂਈਆਂ ਸਵਾਈਆਂ ਅੱਜ ਸੇਲ ਲਈ ਅਵੇਲੇਬਲ।
ਠੀਕ ਹੈ ਜੀ।
ਹਾਂਜੀ
ਤੇ ਦੋਵੇਂ ਤਾਜ਼ੀਆਂ ਸੱਜਰ ਹੀ ਸੂਈਆਂ।
ਹਾਂਜੀ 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 ਸੰਧੂ ਸਾਹਿਬ, ਆ niliravi ਦੀ ਨੂੰ ਤਾਂ 13-14 ਦਿਨ ਹੈਗੇ ਆ, ਮਗਰ ਕੱਟੀ ਆ, 11 ਕਿੱਲੋ ਦੁੱਧ ਆ ਇਸ ਟਾਈਮ ਮੌਕੇ ਤੇ।
ਕਿੰਨੇ ਕਿੰਨੇ ਸਮੇਂ ਦੇ ਵਿੱਚ ਆ ਵੀਰ ਜੱਜ? ਹਾਂਜੀ ਠੀਕ ਹੈ ਜੀ।
ਤੇ ਇੱਕ ਤਾਜੀ ਸੂਈ ਆ, ਦੂਜਾ ਦਿਨ 9 ਕਿੱਲੋ ਬੋਲੇ ਤੇ ਚੱਲਣ ਦੀ ਆ, ਮਗਰ ਕੱਟਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹ ਦੋ ਨਾਗ ਹੈ, ਠੀਕ ਹੈ ਜੀ। ਫਿਲਹਾਲ ਇੱਕ ਵਾਰੀ ਸਟਾਰਟ ਜਿਹੜਾ ਆਪਾਂ ਸ਼ੁਰੂਆਤ ਆ ਇਸੇ ਮੱਝ ਤੋਂ ਕਰ ਲਾਂਗੇ। ਜੱਜ ਇਹ ਸੂਆ ਦੂਜਾ ਬਈ?
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਪਿਓਰ ਨਗੀਨਾ ਸੰਧੂ ਸਾਹਿਬ, ਨਗੀਨਾ।
ਠੀਕ ਹੈ ਜੀ। ਬਹੁਤ ਖੂਬਸੂਰਤ ਆ
ਬਰੀਕੀਆਂ ਵੇਖੋ ਸੰਧੂ ਸਾਹਿਬ ਝੋਟੀ ਦੀਆਂ।
ਬਿਲਕੁਲ। ਇਹਨੂੰ ਅੱਜ ਕਿੰਨੇ ਦਿਨ ਦੱਸੇ ਸੀਗੇ?
ਸੰਧੂ ਸਾਹਿਬ 14 ਦਿਨ ਹੋ ਗਏ ਮਗਰ ਕੱਟੀ ਇਹਦੇ।
ਮਗਰ ਕੱਟੀ ਹੈ, 14 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਦੁੱਧ ਵੀਰ ਜੱਜ ਕਿੰਨਾ ਦੇ ਥੱਲੇ ਹੋਣਾ?
11 ਲੀਟਰ ਸੰਧੂ ਸਾਹਿਬ, ਭਾਵੇਂ ਦੋ ਡੰਗ ਕੇ ਤਸੱਲੀ ਕਰਕੇ ਖੜੇ।
ਲਓ ਵੀ ਦੋਸਤੋ, 11 ਲੀਟਰ ਦੁੱਧ ਅੱਜ ਇਹਦੇ ਥੱਲੇ ਬਿਲਕੁਲ ਹਾਜ਼ਰ ਆ, ਠੀਕ ਹੈ ਜੀ। ਬਾਕੀ ਇੱਕ ਵਾਰ ਤੁਹਾਨੂੰ ਫੇਸ ਕੁਆਲਿਟੀ ਆਪਾਂ ਦਿਖਾ ਦਿੰਦੇ ਆ, ਪੂਰਾ ਬਾਡੀ ਸਟਰਕਚਰ ਪੂਰੀ ਤਸੱਲੀ ਦੇ ਨਾਲ ਦਿਖਾ ਦਈਏ। ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ। ਸੋ ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਮੂੰਹ ਮੱਥਾ ਤੁਸੀਂ ਵੇਖ ਸਕਦੇ, ਬੱਲਾ ਬਿਲਕੁਲ ਨਾਸ ਪੱਕੀ, ਚਾਰੇ ਖੁਰ ਚਾਰੇ ਪੈਰ ਜਿਹੜੇ ਦੋਸਤੋ ਧੁੱਪੇ ਆ। ਤੇ ਚੰਗਾ ਦੁੱਧ ਜਿਹੜੀ ਸ਼ੁਰੂਆਤ ਆ ਜਾਂ ਸਟਾਰਟਿੰਗ ਆ ਉਹ ਚੰਗੀ ਹੈ, ਠੀਕ ਹੈ ਜੀ।
ਬਾਡੀ ਬੂਡੀ ਸੰਧੂ ਸਾਹਿਬ ਵੇਖੋ ਘੋੜੀਆਂ ਵਾਲੀ ਆ ਗਏ।
ਬਾਡੇ ਬਣਤਰ ਦੀ ਬਹੁਤ ਵਧੀਆ, ਉੱਚੇ ਪਿੱਠ ਪੁੜੇ ਵਾਲੀ ਸਾਈਡ ਤੋਂ ਪੂਰੀ ਉੱਚੀ ਆ, ਵੇਲ ਵੂਲ ਵੀ ਸੋਹਣੀ ਆ ਝੋਟੀ ਦੀ, ਠੀਕ ਹੈ ਜੀ। ਤੇ ਚੋਣ ਚਾਣ ਦੀ ਵੀਰ ਜੱਜ ਕਿੱਦਾਂ?
ਮੈਂ ਨਾ ਸੰਧੂ ਸਾਹਿਬ ਐ ਰੂੰ ਵਰਗੀ ਪੋਲੀ ਆ ਤੇ। ਹਾਂਜੀ, ਗਾੜ ਨਾ ਗਾੜ ਤੇ ਪਛਾੜ ਨਾ ਪਛਾੜ ਇੱਕੋ ਜੀ ਬਰਾਬਰ ਆ, ਕੋਈ ਭੂਰ ਛੱਟਾ ਨਹੀਂ, ਆਪਣੀ ਗਰੰਟੀ ਹੋਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਚੋਣ ਚਾਣ ਜਿਹੜੀ ਬਿਲਕੁਲ ਇੱਕ ਨੰਬਰ ਆ, ਠੀਕ ਆ ਜੀ। ਸੋ ਹੈ ਨਿੱਗਰ ਲੇਵੇ ਦੀ ਆ, ਮੈਂ ਤੁਹਾਨੂੰ ਇੱਕ ਵਾਰੀ ਇਹ ਨੋਟ ਕਰਾ ਦਿੰਦਾ ਦੋਸਤੋ। ਮੋਸਟਲੀ ਕਈ ਵਾਰਾਂ ਨੇ ਹੁੰਦਾ ਵੀ ਜੱਜਮੈਂਟ ਕਰਨੀ ਹੁੰਦੀ ਆ, ਨਿੱਗਰ ਲੇਵੇ ਦੀ ਆ। ਇੱਕ ਵਾਰੀ ਭੁਲੇਖਾ ਬੰਦਾ ਖਾ ਜਾਂਦਾ ਵੀ ਨਿੱਗਰ ਲੇਵੇ ਦੀ ਆ, ਸੋਲਾ ਬਖਾਲਾ ਕਿਤੇ ਨਾ ਕਿਤੇ ਘੱਟ ਵਿਖਾਉਂਦੀ ਆ। ਬਾਕੀ ਜਦੋਂ ਤੋਰ ਕੇ ਆਪਾਂ ਤੁਹਾਨੂੰ ਦਿਖਾਈ ਉਦੋਂ ਥੋੜੀ ਜਿਹੀ ਵਧੇਰੇ ਸਮਝ ਆਊਗੀ, ਠੀਕ
ਮੈਂ ਨਾ ਵੀ ਸੰਧੂ ਸਾਹਿਬ ਚੋ ਗਿਆ, ਆਪਦੀ ਤਸੱਲੀ ਕਰੇ, ਦੋ ਡੰਗ ਤਿੰਨ ਡੰਗ ਆਪਦੇ ਭੈਣ ਭਰਾ। ਇਹ ਸੂਈ ਸਵਾਈ ਹੈ, ਕਿਹੜਾ ਗੱਭਣ ਸੰਧੂ ਸਾਹਿਬ।
ਆ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਲਓ ਇੱਕ ਵਾਰੀ ਕੱਟੀ ਇਹਦੀ ਦੋਸਤੋ ਮੈਂ ਤੁਹਾਨੂੰ ਦਿਖਾਦਾ, ਆਹ ਮਗਰ ਕੱਟੀ ਇਹਦੀ ਫੀਮੇਲ ਕਾਫ ਆ, ਆਹ ਬੱਚਾ ਜੀ। ਕੋਈ 15 ਦਾ ਮੰਨ ਲਏ, ਕੋਈ 20 ਦਿਨਾਂ ਦਾ ਮੰਨ ਲਏ, ਠੀਕ ਆ ਜੀ। ਇੱਥੇ ਇੱਕ ਬੱਚਾ ਤੁਸੀਂ ਮੰਨ ਕੇ ਸੌਦਾ ਕਰ ਲਿਓ, ਦੋ ਨਹੀਂ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰੇ, ਠੀਕ ਆ। ਮਾਰਕਿੰਗ ਬਹੁਤ ਵਧੀਆ, ਜਾਇਜ਼ ਮਾਰਕਿੰਗ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ ਆ,
ਕੱਦ ਕਾਠ ਵੇਖੋ ਸੰਧੂ ਸਾਹਿਬ ਕਿੱਥੇ ਆਉਂਦੀ ਆ।
ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ।
ਹਾਂਜੀ ਹਾਂਜੀ। ਪੂਰੀ ਸਾਂਭੀ ਕਿਸੇ ਭੈਣ ਭਰਾ ਨੇ।
ਹਾਂ ਆਹ ਲਓ ਜੀ।
ਵਿਰਲ ਵਿਰਲ ਪੂਰੇ ਆ ਸੰਧੂ ਸਾਹਿਬ।
ਸੋ ਵੰਡ ਬਹੁਤ ਜ਼ਿਆਦਾ ਸੋਹਣੀ ਹੈ ਦੋਸਤੋ, ਆਪਸੀ ਥਣਾਂ ਦੀ ਵੰਡ ਬਹੁਤ ਵਧੀਆ, ਠੀਕ ਆ। ਸੋ ਚੋਣ ਚਾਣ ਵੀ ਤੁਹਾਨੂੰ ਆਪਾਂ ਮਾੜਾ ਮੋੜ ਜਿੰਨਾ ਵੀ ਹੋ ਸਕਦਾ ਹੋਇਆ ਨਾਲ ਦੀ ਨਾਲ ਹੀ ਦਿਖਾਵਾਂਗੇ ਬਾਅਦ ਵਿੱਚ। ਲੈ ਜੱਜ ਇੱਕ ਵਾਰੀ ਖੋਲ ਕੇ ਵੀਰ ਕਰੀਏ ਪੇਸ਼, ਮਾੜਾ ਤੋਰ ਕੇ।
ਹੈ ਨਹੀਂ ਤੋੜ।
ਆ ਲਿਓ ਜੀ, ਇੱਧਰ ਤੋਰਦੇ ਆ ਜੀ।
ਨੁਕਰੀ ਘੋੜੀ ਵਰਗੀ ਆ ਸੰਧੂ ਸਾਹਿਬ ਵੇਖੋ।
ਹਾਂ ਬਿਲਕੁਲ ਜੀ ਬਿਲਕੁਲ। ਦੋਸਤੋ ਆਮ ਨਾਰਮਲ ਜਿਹੜੀਆਂ ਮੱਝਾਂ ਝੋਟੀਆਂ ਆਪਾਂ ਦੇਖਦੇ ਹਾਂ ਥੋੜੀਆਂ ਮੀਡੀਅਮ ਹਾਈਟ ਦੀਆਂ, ਪਰ ਇਹ ਸੋਹਣੇ ਕੱਦ ਕਾਠ ਦੇ ਵਿੱਚ ਆ ਵੀ ਤਾਂ ਹੀ ਆਪਾਂ ਜ਼ਿਕਰ ਕਰ ਦਿੱਤਾ ਵੀ ਵੱਡਾ ਕੱਦ ਕਾਠ ਆ। ਵੇਲ ਪੱਖੋਂ ਵੀ ਤੁਸੀਂ ਵੇਖੋਗੇ ਲੰਬਾਈ ਵੀ ਪੂਰੀ ਆ। ਆਹ ਕਰੋ ਚੈੱਕ, ਠੀਕ ਹੈ। ਅੱਛਾ ਜੱਜ, ਅਗਲੇ ਪਿਛਲੇ ਥਣਾਂ ਦੀ ਧਾਰਾਂ ਦੀ ਬਰਾਬਰ ਹੈ।
ਮੈਂ ਨਾ ਸੰਧੂ ਸਾਹਿਬ ਇੱਕ ਧਾਰ ਦਾ ਵੀ ਫਰਕ ਹੋਵੇ ਤੇ ਆਪਾਂ ਜ਼ਿੰਮੇਵਾਰ ਆਂ ਤੇ।
ਠੀਕ ਹੈ ਜੀ,
ਹਾਂਜੀ ਹਾਂਜੀ। ਗਾੜ ਨਾ ਗਾੜ ਤੇ ਪਛਾੜ ਨਾ ਪਛਾੜ, ਕੋਈ ਵੀਰ ਭਰਾ ਆਪਣਾ ਤਸੱਲੀ ਕਰਕੇ ਖੜੇ ਤੇ।
ਠੀਕ ਹੈ ਜੀ।
ਹਾਂਜੀ
ਆਓ ਚਾਚਾ ਅੱਗੋਂ ਘੁਮਾ ਲਿਆ ਜੀ ਮਾੜਾ ਜਿਹਾ। ਠੀਕ ਹੈ ਜੀ, ਜਾਓ ਇੱਕ ਵਾਰੀ ਬੈਕ ਸਾਈਡ ਨੂੰ ਫਿਰ ਤੋਰ ਦਈਏ।
ਜੀ।
ਲਓ ਜੀ। ਸੋ ਥਣ ਵੀ ਜਿਹੜਾ ਦੋਸਤੋ ਜਿਵੇਂ ਪਹਿਲਣ ਦੂਜਣ ਝੋਟੀਆਂ ਚਲੋ ਆਪਾਂ ਨਾਰਮਲ ਦੇਖਦੇ ਆ, ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਵੰਡ ਵੁੰਡ ਚੰਗੀ ਆ। ਸੋ ਸਭ ਤੋਂ ਅਹਿਮ ਗੱਲ ਆ ਜਿਹੜੀ ਦੋਸਤੋ, ਹੁਣ ਦੁੱਧ ਸਟਾਰਟਿੰਗ ਕਰਮ ਵਾਲੀ ਨੇ ਬਹੁਤ ਜ਼ਿਆਦਾ ਸੋਹਣੀ ਕੀਤੀ ਆ, 11 ਲੀਟਰ। ਬਾਕੀ ਅੱਗੇ ਵਧਾਉਣਾ ਕਿਸੇ ਵੀਰ ਦੀ ਚੰਗੀ ਸੇਵਾ ਤੇ ਡਿਪੈਂਡ। ਸੋ ਨਿਸ਼ਾਨੀਆਂ ਨਿਸ਼ੂਨੀਆਂ ਦੇ ਵਿੱਚ ਪ੍ਰੋਪਰ ਆ, ਠੀਕ ਆ। ਠੀਕ ਹੈ ਜੀ।
ਕੋਈ ਨਹੀਂ ਬਾਤ।
ਅੱਛਾ ਜੱਜ ਵੀਰੇ, ਇਹਦੀ ਕੀ ਕੀਮਤ ਕੀ ਡਿਮਾਂਡ ਕਰਦੇ ਜੀ?
ਸੰਧੂ ਸਾਹਿਬ ਜਿੱਦਾਂ ਕੱਦ ਕਾਠ ਆ ਤੇ ਪਲੀ ਪੁਲੀ ਝੋਟੀ ਭਾਵੇਂ 1.25 ਲੱਖ ਵੀ ਕਰ ਲਈਏ ਜਾਇਜ਼ ਆ, ਪਰ ਆਪਾਂ ਨੂੰ ਜਾਇਜ਼ ਮਿਲੀ ਤੇ ਆਪਾਂ ਜਾਇਜ਼ ਹੀ ਭਾਅ 'ਚ ਦੇ ਦੇਣੀ ਆ।
ਹਾਂਜੀ
ਅੱਗੇ ਵੀ ਤੁਹਾਨੂੰ ਪਤਾ ਭੈਣ ਭਰਾ ਜਿਹੜੀ ਵੀਡੀਓ ਪਾਈ ਦੀ ਆਪਣੀ ਪਹਿਲੇ ਫੋਨ ਤੇ ਡੰਗਰ ਵਿਕ ਜਾਂਦਾ, ਭਾਅ ਪੜਤੇ 'ਚ ਪਾਈਦਾ ਵਾ।
ਬਿਲਕੁਲ ਜੀ।
ਹਾਂਜੀ ਹਾਂਜੀ। ਮੁੱਲ ਇਹਦਾ ਸੰਧੂ ਸਾਹਿਬ 1.15 ਕਰਦੇ ਆ, 1.12 ਦੀ ਦੇ ਦਈਏ।
ਹਾਂਜੀ 1.12 ਦੀ।
ਹਾਂਜੀ।
ਤੇ ਪੂਰੀ ਆਪ ਹੀ ਆਪਦੀ ਰਿਆਇਤ ਕਰਕੇ ਦੇ ਦਈਏ ਵੀ ਜਿੰਨੀ ਵੀ ਹੈਗੀ ਮਾਨਤਾਨ ਆਪ ਹੀ ਕਰਦੀ ਆ।
2000 ਸੰਧੂ ਸਾਹਿਬ ਹੋਰ ਛੋਟ ਕਰ ਦਾਂਗੇ, 1.10 ਦੀ ਦੇ ਦਈਏ ਸੰਧੂ ਸਾਹਿਬ। ਉਹ ਚੋਂ ਵੀ ਭੈਣ ਭਰਾ ਕੋਈ ਆਊਗਾ ਆਪਾਂ ਨੂੰ ਫੋਨ ਕਰੂ, ਉਹਦਾ ਮਾਨਤਾਨ ਕਰਾਂਗੇ।
1.10 ਦੀ।
ਹਾਂਜੀ, ਪਰ ਕੋਠੇ ਜਿੱਡੀ ਆ ਸੰਧੂ ਸਾਹਿਬ ਝੋਟੀ, ਇਹ ਨਹੀਂ ਵੀ ਕੋਈ ਕੋਲ ਆਊਗਾ ਮਦਰੀ ਆ ਜਾਂ ਕਿੱਦਾਂ ਵਾ।
ਨਹੀਂ ਨਹੀਂ, ਕੋਈ ਸ਼ੱਕ ਨਹੀਂਗਾ।
ਬੇਲ ਬੂਲ ਵੇਖੋ ਕਿੰਨੀ ਆ,
ਲਓ ਦੋਸਤੋ, ਪੂਰੀ ਮਜ਼ਬੂਤ ਆ, ਫੁੱਲ ਬੜਾ ਫੁੱਲ ਮਜ਼ਬੂਤ ਆ, ਠੀਕ ਆ ਜੀ।
ਬਿਊਟੀ ਜੀ ਵੇਖੋ ਕਿੱਡੀ ਵਧੀਆ।
ਤੇ ਨਿੱਗਰ ਲੇਵਾ, ਠੀਕ ਹੈ ਜੀ। ਲੈ ਵੀਰ ਜੱਜ, ਅੱਗੇ ਸੈਕਿੰਡ ਨੰਬਰ ਤੇ ਆ ਜਾਈਏ ਆਪਾਂ ਇੱਧਰ ਇਸ ਮੱਝ ਵਾਲੇ ਪਾਸੇ।
ਹਾਂਜੀ ਸੰਧੂ ਸਾਹਿਬ, ਇਹ ਵੇਖੋ ਸੰਧੂ ਸਾਹਿਬ ਸਫਾਈਆਂ ਵੇਖੋ ਮੈਂ ਦੀਆਂ।
ਲਓ ਜੀ, ਹਾਂ, ਆਰਡਰ ਉਡਰ ਦੀ ਕੁਆਲਿਟੀ ਕਰਮਾਂ ਵਾਲੀ ਦੀ ਇਹਦੀ ਵੀ ਮੈਨੂੰ ਲੱਗਦਾ ਵੀ ਅਲੰਕਾਰੀ ਹੈ, ਹਨਾ।
ਹਾਂਜੀ, ਮੈਂ ਨਾ ਸੰਧੂ ਸਾਹਿਬ ਤੀਜਾ ਸੂਆ ਸੂਈ ਆ ਮੱਝ।
ਹਾਂ, ਲਓ ਵੀ
ਹਾਂਜੀ, ਤੇ ਅੱਜ ਤੀਸਰਾ ਦਿਨ ਆ ਸੂਈ ਨੂੰ, ਪਰਸੋਂ ਰਾਤ ਦੀ ਸੂਈ ਸੰਧੂ ਸਾਹਿਬ, ਮਗਰ ਕੱਟਾ ਵਾ।
ਉਹ ਬਰੀਕੀ ਵੇਖੋ, ਬਹੁਤ ਵਧੀਆ। ਅੱਜ ਤੀਜਾ ਦਿਨ ਸੂਈ ਨੂੰ,
ਹਾਂਜੀ ਹਾਂਜੀ, 9 ਕਿਲੋ ਸਟਾਰਟਿੰਗ ਬੋਲੇ ਤੋਂ ਚੱਲੀ ਸੰਧੂ ਸਾਹਿਬ।
ਸੂਆ ਵੀ ਤੀਜਾ, ਇਹਦੇ ਮਗਰ ਕੱਟਾ ਆ ਗਿਆ ਜੀ।
ਹਾਂਜੀ ਹਾਂਜੀ, ਤੀਜਾ ਸੂਆ ਸੰਧੂ ਸਾਹਿਬ। ਹਾਂਜੀ, ਕੱਟਾ ਸੰਧੂ ਸਾਹਿਬ ਨਾੜੂਏ ਦੇ ਨਾਲ ਵੇਖ ਲਓ, ਗਿੱਲਾ ਨਾੜੂਆ ਨਾਲ ਆ।
ਠੀਕ ਹੈ ਜੀ। ਉਹ ਦੋਸਤੋ ਨਾੜੂਆ ਬਿਲਕੁਲ ਬੱਚੇ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਾਂਗੇ।
ਹਾਂਜੀ ਹਾਂਜੀ,
ਤੇ ਕਰਮਾਂ ਵਾਲੀ ਨੂੰ ਬਿਲਕੁਲ ਬਰੀਕੀ ਤੇ ਸਫਾਈਆਂ ਇੱਕ ਵਾਰੀ ਚੈੱਕ ਕਰੋ, ਬਹੁਤ ਵਧੀਆ ਸਫਾਈ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਵੰਡ ਆਪਸੀ ਥਣਾਂ ਦੀ ਬਹੁਤ ਵਧੀਆ, ਚੱਪੇ ਚੱਪੇ ਤਾਂ ਆਪਾਂ ਨੋਟ ਕਰਾ ਦਿੰਦੇ ਵੀ ਚੱਪੇ ਚੱਪੇ ਦੇ ਥਣ ਲੱਗਾ, ਠੀਕ ਆ। ਤੇ ਤਕਰੀਬਨ ਹੁਣ ਸਟਾਰਟਿੰਗ ਹੀ ਚੰਗੀ ਆ, ਬੋਲਾ ਆ ਬੇਸ਼ੱਕ ਇਹਦੇ ਥੱਲੇ, ਸਟਾਰਟਿੰਗ ਹੀ ਕਰਮ ਵਾਲੀ ਨੇ ਬਹੁਤ ਵਧੀਆ ਕੀਤੀ ਹੈ।
ਵਿਰਲ ਵਿਰਲ ਵੇਖੋ ਸੰਧੂ ਸਾਹਿਬ।
9 ਚੱਜ ਕੇ 10।
ਨਹੀਂ ਸੰਧੂ ਸਾਹਿਬ 9 ਕਿਲੋ ਹੋਏ ਸਟਾਰਟਿੰਗ ਚੱਲੀ, ਤੀਜਾ ਯਾਨੀ ਕਿ ਤੀਜੇ ਡੰਗ ਦੀ ਚਵਾਈ ਆਪਾਂ ਕੀਤੀ ਅੱਜ, ਹੁਣ ਚੌਥੇ ਦੀ ਹੋਣੀ ਸੰਧੂ ਸਾਹਿਬ, ਆਪਾਂ ਸਾਫ਼ ਕਰਤੀ ਆ।
ਠੀਕ ਹੈ ਭਰਾ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਆ ਬਾਕੀ ਗਿੱਲਾ ਨਾੜੂਆ ਵੇਖ ਲਿਓ ਭੈਣ ਭਰਾ, ਉਹ ਖਾ ਗਈ ਮੈਂ।
ਲਓ ਜੀ, ਆ ਗਿੱਲਾ ਨੜੂਆ ਤੁਹਾਨੂੰ ਦਿਖਾ ਦਿੰਦੇ ਆ, ਅੱਜ ਤੀਜਾ ਦਿਨ ਆ, ਆਹ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਇਹ ਮਗਰ ਕੱਟਾ ਹੈ, ਮੇਲ ਕਾਫ ਆ ਇਸ ਮੱਝ ਤੇ। ਬਾਕੀ ਬਹੁਤ ਪਿਆਰੀ ਆ, ਸ਼ਾਨਦਾਰ ਕੁਆਲਿਟੀ ਦੇ ਵਿੱਚ ਆ। ਲਿਆਓ ਵੀਰ ਜੱਜ, ਖੋਲ ਕੇ ਕਰੀਏ ਪੇਸ਼ ਵੀ।
ਅਡਰ ਕੁਆਲਿਟੀ ਵੇਖੋ ਸੰਧੂ ਸਾਹਿਬ, ਮੈਂ ਨਾ ਵੀ ਇਹੋ ਜਿਹੀ 1.5 ਲੱਖ ਵਾਲੀ ਨਹੀਂ ਲੱਗਾ ਹੁੰਦਾ ਚੱਡਾ ਜਿੱਦਾਂ ਦਾ ਲੱਗਾ ਇਹਨੂੰ।
ਆ ਇਦਾਂ ਹੀ ਆ, ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਤੋਂ ਨਿੱਗਰ ਲੇਵਾ ਦੋਸਤੋ, ਜਿੰਨਾ ਵੀ ਤੁਸੀਂ ਵੇਖੋਗੇ ਨਿੱਗਰ ਲੇਵਾ, ਤੇ ਉਹਨੇ ਅਗਾਂਹ ਨੂੰ ਤੇ ਉਹਨੇ ਬੈਕ ਸਾਈਡ ਨੂੰ, ਠੀਕ ਆ। ਲੇਵੇ ਦੀ ਬਣਤਰ ਬਹੁਤ ਸੋਹਣੀ ਹੈ, ਠੀਕ ਹੈ।
ਮੈਂ ਨੇ ਹਫ਼ਤੇ 10 ਦਿਨਾਂ ਜਾ ਕੇ ਦੁੱਧ 11-12 ਕਿਲੋ ਚਵਾਈ ਜਾਊ ਸੰਧੂ ਸਾਹਿਬ ਆਰਾਮ ਨਾਲ।
ਬਿਲਕੁਲ ਜੀ।
ਹਾਂਜੀ ਹਾਂਜੀ
ਵੈਸੇ ਥਣਾ ਥੁਣਾ ਤੋਂ ਲੱਗਦਾ ਨਹੀਂਗਾ, ਪਰ ਫਿਰ ਵੀ ਆਪਾਂ ਪੁੱਛਣਾ ਫਰਜ਼ ਬਣਦਾ, ਤੁਸੀਂ ਚਵਾਈਆਂ ਕੀਤੀਆਂ ਨੇ, ਐ ਪੂਰੀ ਬੰਬੇ ਪਾਸ ਹੀ ਆ।
ਹਾਂਜੀ ਹਾਂਜੀ, ਮੈਂ ਨਾ ਸੰਧੂ ਸਾਹਿਬ ਐ ਧਾਰਾਂ ਧੂਰਾਂ ਐ ਬਰਾਬਰ ਆ, ਕੋਈ ਭੂਰ ਛੱਟਾ ਨਹੀਂ, ਬਾਕੀ ਪੋਲੀ ਬਹੁਤ ਨਿਗਾਹ ਜਵਾਕ ਚੋਈ ਜਾਵੇ, ਪੋਲੀ ਤੇ ਰੂਹ ਹੀ ਆ ਸੰਧੂ ਸਾਹਿਬ।
ਹਾਂ, ਲਓ ਵੀ ਭਰਾਵੋ ਕਰੋ ਚੈੱਕ।
ਹਾਂਜੀ ਹਾਂਜੀ,
ਸੋ ਬਹੁਤ ਸੋਹਣੀ ਆਰਡਰ ਕੁਆਲਿਟੀ ਦੇ ਵਿੱਚ ਤੇ ਚੋਣ ਚਾਣ ਜਿਹੜੀ ਦੋਸਤੋ ਪੋਲੀ ਆ, ਚਾਹੇ ਵੀਰ ਕਹਿੰਦਾ ਵੀ ਕੋਈ ਬੱਚਾ ਬਹਿ ਕੇ ਚਵਾਈ ਕਰ ਲੇ, ਠੀਕ ਆ ਜੀ। ਇਦਾਂ ਦੀ ਚਵਾਈ ਲੱਗੀ ਆ।
ਆਹ ਚੱਡਾ ਸੰਧੂ ਸਾਹਿਬ ਸੂਹ ਨਾਲ ਟੱਚ ਕਰਦਾ ਮੈਂ ਨਾ ਵੀ ਹੋਰ ਚਵਾਈਆਂ ਤੇ ਜਿਵੇਂ ਜਿਵੇਂ ਚਵਾਈਆਂ ਤੇ ਮੈਂ ਆਈ ਗਈ ਨਾ, ਉਵੇਂ ਉਵੇਂ ਸੰਧੂ ਸਾਹਿਬ ਇਹਨੇ ਦੁੱਧ ਤੇ ਆਉਣਾ ਵਾ ਤੇ ਲੇਵਾ ਟੂਣਾ ਲੱਗਣਾ ਸ਼ੁਰੂ ਹੋ ਗਿਆ, ਵੇਖ ਲਓ ਸੰਧੂ ਸਾਹਿਬ।
ਹੂੰ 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 ਤੇ ਕੀ ਤੋਂ ਕੀ ਬਣ ਜਾਇਆ ਕਰਨਾ ਹਨਾ।
ਹਾਂਜੀ ਹਾਂਜੀ ਹਾਂਜੀ, ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ, ਬਹੁਤ ਵਧੀਆ। ਥਣ ਥੁਣ ਵੇਖੋ ਫਿਰ ਠੰਡੀ ਧੀਰੀ। ਹਾਂਜੀ,
ਲਓ ਦੋਸਤੋ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਇਹ ਮੱਝ ਵਿਕਾਊ ਆ ਵੀਰ ਜੱਜ ਦੇ ਕੋਲ, ਤੀਜਾ ਸੂਆ ਸੂਈ ਆ। ਸੋ ਚੰਗੀ ਸਟਾਰਟਿੰਗ ਕੀਤੀ ਹੈ, ਸ਼ੁਰੂਆਤ ਚੰਗੀ ਕੀਤੀ ਹੈ ਜਾਂ ਤੀਜੇ ਦਿਨ ਦੇ ਦੌਰਾਨ। ਸੋ ਸਾਰੇ ਭਰਾਵਾਂ ਨੂੰ ਇਹ ਮੱਝ ਪਸੰਦ ਆਊਗੀ। ਲੈ ਵੀ ਜੱਜ ਵੀਰ ਦੀ ਕੀਮਤ ਕੀ ਡਿਮਾਂਡ ਕਰਦੇ ਪਏ ਜੀ?
ਮੁੱਲ ਸੰਧੂ ਸਾਹਿਬ 78,000 ਕਰਦੇ ਆ ਆਪਾਂ।
ਲੈਣ ਦੇ ਨਹੀਂ
ਹਾਂਜੀ ਹਾਂਜੀ, 3000 ਛੋੜ 75,000 ਦੀ ਦੇ ਦਾਂਗੇ, ਉਹ 'ਚੋਂ ਛੋੜ ਛੱਪਾ ਕਰ ਦਾਂਗੇ।
75 ਚੋਂ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਪਾਇਆ ਆਪਾਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ 75,000 ਦੇ ਵਿੱਚੋਂ ਭਰਾਵੋ ਛੋੜ ਛੱਪਾ ਰਹਿ ਗਿਆ, ਠੀਕ ਆ। ਸੋ ਡਿਮਾਂਡ ਵੀਰ ਨੇ ਜਿੰਨੀ ਕੀਤੀ ਆ, ਕਸਰ ਕੁਸਰ ਕੱਢ ਕੇ ਕਹਿੰਦਾ 75,000 ਦੇ ਵਿੱਚੋਂ ਮਾਣ ਤਾਂ ਨਹੀਂ ਹੋਊਗਾ ਹੁਣ ਕਿਸੇ ਵੀਰ ਦੇ ਘਰ ਆਏ ਤਾਂ।
ਬਿਲਕੁਲ ਜਾਇਜ਼ ਸੰਧੂ ਸਾਹਿਬ, ਮੱਝ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਆਪਾਂ ਪਾਇਆ ਵਾ।
ਹਾਂ, ਲਓ ਵੀ ਚੰਗੀ ਮੱਝ ਆ ਭਰਾਵੋ ਦੁੱਧ ਵਾਲੇ ਪਾਸਿਓਂ, ਠੀਕ ਆ ਜੀ।
ਹਾਂਜੀ
ਹਵਾਨੇ ਲੇਵੇ ਵਾਲੇ ਪਾਸਿਓਂ ਬਹੁਤ ਜ਼ਿਆਦੀਆਂ ਬਰੀਕੀਆਂ ਨੇ, ਪੂਰੀਆਂ ਸਫਾਈਆਂ ਨੇ, ਠੀਕ ਆ ਜੀ। ਸੋ ਤੀਜਾ ਸੂਆ ਸੂਈ ਹੈ, ਰੇਟ ਪੜਤਾ ਵਾਜਬ ਆ, ਜਾਇਜ਼ ਆ, ਠੀਕ ਆ ਜੀ। 75,000 ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ ਮੱਝ, ਬਹੁਤ ਖੂਬਸੂਰਤ। ਇਹ ਅੱਜ ਦੋ ਨਗ ਆਪਣੇ ਕੋਲ ਵੀਰ ਜੱਜ, ਕਮਾਲ ਦੇ ਆ ਪਸ਼ੂ, ਵਧੀਆ ਚੰਗੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਹੀ ਆ ਜੀ। ਹਾਂਜੀ ਹਾਂਜੀ, ਪਿੱਛੇ ਦੋ ਲਏ ਹੋਏ ਹੋਰ ਸੰਧੂ ਸਾਹਿਬ, ਉਹ ਵੀ ਇੱਕ ਦੋ ਦਿਨਾਂ ਤਾਈਂ ਆਪਾਂ ਪਾਵਾਂਗੇ ਵੀਡੀਓ ਹੋਰ ਦੋ ਡੰਗਰ ਲੈ ਕੇ।
ਅੱਛਾ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਦੋਸਤੋ, ਪਸ਼ੂ ਵੈਸੇ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਰੂਟੀਨ ਦੇ ਵਿੱਚ ਕੰਮ ਕਰਦਾ ਵੀਰ। ਦੋ ਤਿੰਨ ਨਗ ਜਿਹੜੇ ਆ ਜਾਂਦੇ ਆ, ਵਿਕ ਜਾਂਦੇ ਆ, ਫੇਰ ਪਿੱਛੇ ਪਸ਼ੂ ਲਾਏ ਖੜੇ ਹੁੰਦੇ ਆ, ਪਸ਼ੂ ਫੇਰ ਆ ਜਾਂਦੇ ਆ, ਠੀਕ ਆ ਜੀ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਕੰਮ ਚੱਲਦਾ। ਜਦੋਂ ਵੀ ਆਉਂਗੇ ਕੋਈ ਦੋ ਤਿੰਨ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ।
ਪਿੱਛੋਂ ਵਿਖਾਓ।
ਜੱਜ ਵੀਰ ਇੱਕ ਨੰਬਰ ਬੋਲੀ ਆਪਣੇ।
ਸੰਧੂ ਸਾਹਿਬ ਨੰਬਰ ਆਪਣਾ ਹੈਗਾ 8973727286, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਭਰਾ,
ਹਾਂਜੀ ਹਾਂਜੀ, ਹਰੀਕੇ ਪੱਤਨ ਤੋਂ ਹੈਗਾ ਆਪਣਾ 11 ਕਿਲੋਮੀਟਰ ਪਿੰਡ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।